ਗੁਰਦਾਸਪੁਰ ਦੇ 21 ਸਾਲ ਦੇ ਨੌਜਵਾਨ ਨੇ ਆਪਣੇ ਆਪ ਨੂੰ ਸਾਬਿਤ ਕਰ 9 ਗਿਨੀਜ਼ ਵਰਲਡ ਰਿਕਾਰਡਸ ਬਣਾ ਕੇ ਵੱਖਰੀ ਪਹਿਚਾਣ ਕਾਇਮ ਕੀਤੀ ਹੈ। ਗੁਰਦਾਸਪੁਰ ਦੇ ਪਿੰਡ ਉਮਰਾਵਾਲ ਦਾ ਰਹਿਣ ਵਾਲਾ ਕੁੰਵਰ ਅੰਮ੍ਰਿਤਬੀਰ ਸਿੰਘ, ਜਿਸ ਨੂੰ ਛੋਟੀ ਉਮਰ 'ਚ ਹੀ ਕੁਝ ਵੱਖਰਾ ਕਰਨ ਦਾ ਚਾਅ ਸੀ, ਤਾਂ ਆਪਣੇ ਘਰ 'ਚ ਦੇਸੀ ਢੰਗ ਨਾਲ ਮਿਹਨਤ ਕਰਕੇ ਸੋਸ਼ਲ ਮੀਡੀਆ ਤੇ ਇੱਕ ਫਿਟਨੈਸ ਪ੍ਰਭਾਵਕ ਵਜੋਂ ਪਹਿਚਾਣ ਕਾਇਮ ਕਰ ਚੁੱਕਿਆ ਹੈ ਤੇ ਹੁਣ ਉਸ ਨੂੰ Bruce lee ਦਾ ਪੁਸ਼ਅਪ ਲਾਉਣ ਦਾ ਰਿਕਾਰਡ ਤੋੜਿਆ ਹੈ ਤੇ ਉਸ ਤੋਂ ਬਾਅਦ ਹੁਣ ਹੋਰ ਵੀ ਰਿਕਾਰਡ ਕਾਇਮ ਕੀਤੇ ਨੇ ਤੇ ਇਸੇ ਦੇ ਸਦਕਾ ਇਸ ਨੌਜਵਾਨ ਨੂੰ ਇੱਕ ਪੰਜਾਬੀ ਗੀਤ ਵਿੱਚ ਮੁੱਖ ਮਾਡਲ ਦੇ ਰੋਲ ਨਿਭਾਉਣ ਦਾ ਮੌਕਾ ਮਿਲਿਆ ਤੇ ਇਹ ਗੀਤ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਧੁੰਮਾਂ ਪਾ ਰਿਹਾ। ਅੰਮ੍ਰਿਤਬੀਰ ਸਿੰਘ ਤੇ ਹੋਰਨਾਂ ਫਿਟਨੈਸ ਪ੍ਰਭਾਵਕ ਤੋਂ ਕੁਝ ਵੱਖਰਾ ਹੈ ਤੇ ਸਰਹੱਦੀ ਪਿੰਡ ਦਾ ਰਹਿਣ ਵਾਲਾ ਹੈ ਤੇ ਨੌਜਵਾਨ ਨੇ ਕਰੀਬ 4 ਸਾਲ ਪਹਿਲਾਂ ਹੀ ਕੁਝ ਵੱਖਰਾ ਕਰਨ ਦੀ ਸੋਚ ਦੇ ਨਾਲ ਅਭਿਆਸ ਸ਼ੁਰੂ ਕਰ ਦਿੱਤਾ ਸੀ।
ਆਪਣੀ ਫਿਟਨੈਸ ਜਰਨੀ ਦੀ ਸ਼ੁਰੂਆਤ ਕੀਤੀ ਹੈ ਅਤੇ ਹੌਲੀ ਹੌਲੀ ਕਰਕੇ ਵਰਲਡ ਰਿਕਾਰਡਸ ਬਣਾਏ ਨੇ, ਸੋਸ਼ਲ ਵਰਕ ਕੀਤੇ ਨੇ, ਮੈਡਲਸ, ਅਚੀਵਮੈਂਟਸ ਕੀਤੀਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ। ਅਤੇ ਹੁਣ ਕਰੰਟਲੀ ਬਾਲੀਵੁੱਡ ਦੇ ਵਿੱਚ ਆਪਣਾ ਡੈਬਿਊ, Bruce lee ਜੀ ਜਿਹੜੇ ਲੈਜੈਂਡ ਹੋਏ ਨੇ, ਉਹਨਾਂ ਦਾ ਰਿਕਾਰਡ ਬ੍ਰੇਕ ਕੀਤਾ ਸੀ ਮੈਂ। ਫਿਰ ਰੋਨ ਕੂਪਰ ਜੀ ਨੇ, ਉਹਨਾਂ ਦਾ ਰਿਕਾਰਡ ਤੋੜਿਆ ਸੀ ਅਤੇ ਹੋਰ ਸਾਡੇ ਐਥਲੀਟਸ ਨੇ ਜਿਨ੍ਹਾਂ ਦੇ ਮੈਂ ਰਿਕਾਰਡ ਬ੍ਰੇਕ ਕੀਤੇ ਸੀ, ਇਜਿਪਟ ਦੇ ਨੇ, ਕੈਨੇਡਾ ਦੇ ਨੇ, US ਦੇ ਨੇ, ਅਤੇ ਇਹਨਾਂ ਦੇ ਰਿਕਾਰਡ ਬ੍ਰੇਕ ਕਰਕੇ ਮੈਂ 9 ਵਰਲਡ ਰਿਕਾਰਡ ਬਣਾਏ ਨੇ। ਇਹਦੇ 'ਚੋਂ ਮੇਰੇ 4 ਨਿਊ ਵਰਲਡ ਰਿਕਾਰਡ ਨੇ ਜਿਹੜੇ ਮੈਂ ਖੁਦ ਮਤਲਬ ਕ੍ਰੀਏਟ ਕੀਤੇ ਨੇ। ਪਹਿਲਾਂ ਇੰਟਰਵਿਊ ਕੀਤੀਆਂ ਨੇ ਮੇਰੀਆਂ ਅਤੇ ਮੈਨੂੰ ਮੌਕਾ ਦਿੱਤਾ ਕੈਂਬੀ ਵੀਰੇ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਗਾਣੇ ਦਾ ਨਾਮ ਸ਼ੀਸ਼ਾ ਵਾ ਅਤੇ ਕਾਫੀ ਲੋਕ, ਯੂਥ ਸਾਡਾ ਪਿਆਰ ਕਰ ਰਿਹਾ ਗਾਣੇ ਨੂੰ, ਸਪੋਰਟ ਕਰ ਰਹੇ ਨੇ, ਵਧੀਆ ਵਿਊਜ਼ ਮਿਲ ਰਹੇ ਨੇ, ਵਧੀਆ ਟ੍ਰੈਂਡਿੰਗ 'ਚ ਚੱਲ ਰਿਹਾ ਗਾਣਾ ਅਤੇ ਇੱਕ ਮੋਟੀਵੇਸ਼ਨਲ ਡੈਬਿਊ ਕੀਤਾ ਮੈਂ। ਮੈਂ ਕਹੂੰਗਾ ਕਿ ਮੈਨੂੰ ਇੱਕ ਵਧੀਆ ਮੌਕਾ ਦਿੱਤਾ ਕੈਂਬੀ ਵੀਰੇ ਨੇ ਇੱਥੇ। ਬਿਲਕੁਲ ਸਰ, ਮਿਹਨਤ ਜਿੱਥੇ ਮਰਜ਼ੀ ਕਰੋ, ਜਿੱਥੇ ਮਰਜ਼ੀ ਰਹਿ ਕੇ ਕਰੋ, ਉਹਦਾ ਫਲ ਤਾਂ ਮਿਲਣਾ ਹੀ ਹੈ ਸਾਨੂੰ। ਉਹ ਪਰਮਾਤਮਾ ਦੇਖਦਾ ਹੈ ਕਿ ਯਾਰ ਜੇ ਮਿਹਨਤ ਕਰ ਰਿਹਾ ਹੈ, ਉਹ ਇਮਤਿਹਾਨ ਲੈ ਰਿਹਾ ਹੁੰਦਾ ਕਦੇ ਨਾ ਕਦੇ ਸਾਡਾ। ਉਦੋਂ ਨਹੀਂ ਮਿਲਦਾ ਸਾਨੂੰ ਅਚੀਵਮੈਂਟਾਂ ਮੌਕੇ 'ਤੇ, ਪਰ ਕੁਝ ਸਾਲਾਂ ਬਾਅਦ ਮਿਲਦੀਆਂ ਜ਼ਰੂਰ ਆ। ਸਫ਼ਰ ਆ, ਇਹਦੇ 'ਚ ਚੱਲਦੇ ਰਹੋ, ਮੁਕਾਮ ਹਾਸਲ ਹੋ ਜਾਊਗਾ ਤੁਹਾਡਾ। ਮੁਸੀਬਤਾਂ ਵੀ ਆਉਣੀਆਂ ਨੇ, ਝੱਲਣੀਆਂ ਤੁਹਾਨੂੰ ਪੈਣੀਆਂ ਨੇ ਅਤੇ ਐਂ ਯੋਧੇ ਬਣ ਕੇ ਉਹਨਾਂ ਦਾ ਮੁਸੀਬਤਾਂ ਦਾ ਸਾਹਮਣਾ ਕਰੋ ਅਤੇ ਅਚੀਵਮੈਂਟਾਂ ਤੁਹਾਨੂੰ ਜ਼ਰੂਰ ਮਿਲਣਗੀਆਂ। ਇੱਕ ਡਿਸਟ੍ਰਿਕਟ ਦਾ ਉੱਥੇ ਮੈਨੂੰ ਸਾਡੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ, ਉਹਨਾਂ ਨੇ ਚੁਣਿਆ ਸੀ ਮੈਨੂੰ। ਅਤੇ ਪੰਜਾਬ ਪੁਲਿਸ ਐਂਟੀ ਡਰੱਗ ਦਾ ਮੈਂ ਬ੍ਰੈਂਡ ਐਂਬੈਸਡਰ ਹਾਂ, ਹੁਣੇ ਲਾਂਚ ਹੋਣ ਲੱਗਾ ਮੈਂ ਜਲਦੀ। ਯੂਨਾਈਟਿਡ ਸਿੱਖ ਸੰਸਥਾ ਦਾ ਵੀ ਬ੍ਰੈਂਡ ਐਂਬੈਸਡਰ ਹਾਂ ਮੈਂ।